ਇੱਥੇ ਸੜਕ ਦੇ ਦੋਵੇਂ ਪਾਸੇ ਜਿਹੜੀ ਅੱਗ ਲੱਗੀ ਸੀਗੀ, ਉਹਦੇ ਚੋਂ ਸਾਡੇ ਨਾਲ ਕਿਸਾਨ ਆਗੂ ਜਿਹੜੇ ਇੱਥੇ ਆਏ ਹੋਏ ਹੈਗੇ ਕਿਸਾਨ, ਉਹ ਮੌਜੂਦ ਨੇ। ਸੋ ਆਪਾਂ ਉਹਨਾਂ ਨੂੰ ਪੁੱਛਦੇ ਹੈਗੇ ਆ ਇਹ ਕੱਲ ਕੀ ਭਾਣਾ ਵਾਪਰਿਆ ਤੇ ਕਿੰਨਾ ਦਾ ਇਹ ਸੀਗਾ ਇੱਥੇ। ਸੋ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਬਚਾਅ ਹੋ ਗਿਆ ਜੀ?
ਬਚਾਅ ਕਿੱਥੇ ਹੋ ਗਿਆ ਜੀ?
ਨਹੀਂ ਚਲੋ, ਜਾਨੀ ਨਾ ਜਿਹੜਾ ਜਾਨੀ ਬਚਾਅ।
ਜਾਨੀ ਨੁਕਸਾਨ ਹੋ ਗਿਆ।
ਜਾਨੀ ਹੋਇਆ?
ਹਾਂਜੀ। ਨਹੀਂ, ਜਾਨੀ ਨੁਕਸਾਨ ਉਹਦਾ ਸੱਟਾਂ ਸੁੱਟਾਂ ਇਹਦੇ ਵਿੱਚੋਂ ਬੰਦੇ ਬਾਹਰ ਨਿਕਲਦੇ ਬੰਦੇ ਦੇ ਲੱਗਿਆ।
ਕਿਹਦੇ ਹੋਇਆ? ਜਾਨੀ ਨਹੀਂ ਹੋਇਆ ਨੁਕਸਾਨ? ਅੱਛਾ ਜੀ।
ਇੱਕ ਦੇ ਪੱਥਰੀ ਸੱਟ ਲੱਗ ਗਈ ਆ ਤੇ ਇੱਕ ਆ ਜਿਹੜਾ ਸਾਈਡ ਆ ਜਿਹੜੀ ਟਾਇਰ ਟਰਾਲੀ ਦਾ ਗਿਆ ਆ।
ਹਾਂਜੀ ਹਾਂ।
ਇਹਦੇ ਚ ਪੈਸੇ ਆ।
ਇਹ ਬਾਬਾ ਜੀ, ਪਹਿਲਾਂ ਇਹ ਦੱਸੋ ਵੀ ਇਹ ਕਿੱਥੋਂ ਦੇ ਹੈਗੇ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ ਜੀ, ਤੇ
ਜ਼ੋਨ ਸੰਤ ਬਾਬਾ ਪ੍ਰੇਮ ਸਿੰਘ ਜੀ।
ਠੀਕ ਹੈ ਜੀ।
ਮਰਾਲੇ ਵਾਲੇ।
ਠੀਕ ਹੈ ਜੀ।
ਇਸੇ ਟਰੈਕਟਰ ਟਰੈਲੀ ਦਾ ਮਾਲਕ ਹੈ ਗੁਰਜੀਤ ਸਿੰਘ ਬਲਟੋਇਆ।
ਟਰੈਕਟਰ ਟਰਾਲੀ ਦੇ?
ਹਾਂਜੀ।
ਗੁਰਜੀਤ ਸਿੰਘ ਵਲਟੋਹਾ।
ਹਾਂਜੀ, ਗੁਰਜੀਤ ਸਿੰਘ ਬਲਟੋਇਆ।
ਠੀਕ ਹੈ ਜੀ।
ਦੋ ਭਰਾ ਜੀ।
ਤੇ ਠੀਕ ਹੈ ਜੀ।
ਗੁਰਪ੍ਰੀਤ ਜੀ। ਇਸ ਟਰੈਕਟਰ ਦੇ ਮਾਲਕ। ਤੇ ਇਹ ਕੱਲ ਸ਼ਾਰਟ ਸਰਕਟ ਹੋਇਆ। ਉਸ ਜਗ੍ਹਾ ਤੋਂ ਹੋਇਆ ਜੀ।
ਹਾਂਜੀ ਹਾਂ, ਉਹ ਸਾਹਮਣੇ ਤਾਰਾਂ ਜਿਹੜੀਆਂ ਹੈਗੀਆਂ।
ਉਹ ਤਾਰਾਂ ਤੋਂ ਹੋਇਆ।
ਹਾਂ।
ਤੇ ਉਹ ਤਾਰਾਂ ਤੋਂ ਸ਼ਾਰਟ ਸਰਕਟ ਹੋਣ ਦੇ ਨਾਲ ਥੋੜਾ ਸੀਗਾ ਤੇ ਇਹਦੇ ਵਿੱਚ ਇੱਕ ਅੱਗ ਉੱਠੀ ਆ ਤੇ ਫਾਇਰ ਬ੍ਰਿਗੇਡ ਆਈ ਆ।
ਫਾਇਰ ਬ੍ਰਿਗੇਡ, ਠੀਕ ਹੈ।
ਉਹ ਖੜੀ ਆ, ਸਟਾਰਟ ਹੀ ਨਹੀਂ ਹੋਈ।
ਉਹ ਨੇੜੇ ਹੀ ਖੜੀ ਸੀਗੀ। ਅੱਛਾ, ਸਟਾਰਟ ਹੀ ਨਹੀਂ ਹੋਈ।
ਸਟਾਰਟ ਹੀ ਨਹੀਂ ਹੋਈ।
ਅੱਛਾ, ਧੱਕਾ ਲਾ ਕੇ ਲਿਆਂਦੀ ਫਿਰ?
ਨਹੀਂ ਜੀ।
ਹਾਂ।
ਉਹ ਫਿਰ ਇੱਕ ਥੱਲਿਓਂ ਗੱਡੀ ਆਈ ਆ।
ਅੱਛਾ।
ਉਹਨੇ ਉੱਥੋਂ ਲਿਆ ਕੇ ਤੇ ਫਿਰ ਉਹਨੇ ਪਾਣੀ ਮਾਰਿਆ।
ਅੱਛਾ, ਥੱਲੋਂ ਹੀ ਪਾਣੀ ਮਾਰਿਆ? ਨਹੀਂ, ਉੱਪਰ ਆਈ ਹੋਈ ਸੀ ਮੈਨੂੰ ਲੱਗ ਰਿਹਾ।
ਥੱਲਿਓਂ ਆਇਆ ਤੇ ਉਹਨੇ ਪਾਣੀ ਮਾਰਿਆ।
ਅੱਛਾ।
ਹਾਂਜੀ, ਫਿਰ ਉੱਤੇ ਆਈ।
ਠੀਕ ਹੈ।
ਇਹਦੇ ਵਿੱਚ ਫਿਰ ਆ ਜਿਹੜੀ ਸਾਈਡ ਆ ਜਿਹੜੀ, ਇਹਦੇ 'ਚ ਪੱਖੇ, ਇਨਵਰਟਰ।
ਮੈਂ ਦੇਖ ਰਿਹਾ ਸੀਗਾ।
ਮਤਲਬ ਕਾਫੀ ਕਾਫੀ ਸਮਾਨ ਜਿਹੜਾ ਸੜ ਗਿਆ ਵਿੱਚ।
ਪੱਖੇ, ਇਨਵਰਟਰ, ਬੈਟਰੀ ਜਿਹੜੀ। ਹਾਂਜੀ।
ਬੈਟਰੀ ਆ ਸਾਈਡ।
ਹਾਂਜੀ।
ਹਾਂਜੀ ਹਾਂਜੀ, ਇਹਦੇ ਨਾਲ ਆ ਜਿਹੜਾ ਸਾਈਡ ਵੱਜੀ ਆ, ਇਹਦੇ ਸਾਰੀ ਸਾਈਡ ਪਰਲੇ ਪਾਸੇ ਵੀ ਸੇਕ ਚਲਾ ਗਿਆ ਅੱਗ ਦਾ।
ਠੀਕ।
ਤੇ ਉਸ ਪਾਸੇ ਆਪਣਾ ਟਰੈਕਟਰ ਆ। ਉਹ ਟਰੈਕਟਰ ਦਾ ਵੀ ਨੁਕਸਾਨ ਕਾਫੀ ਹੋਇਆ, ਉਹਦੀ ਬੈਰਿੰਗ ਸੜ ਗਈ ਆ। ਉਹਦਾ ਡੈਕ ਲੱਗਾ ਸੀ, ਉਹ ਸੜ ਗਿਆ।
ਅੱਛਾ, ਉਹ ਟਰੈਕਟਰ ਵੀ ਕਾਫੀ ਮਹਿੰਗਾ ਉਹ।
ਵਿੱਚ, ਹਾਂਜੀ। ਟਰੈਕਟਰ, ਹਾਂਜੀ, ਸੋਨਾਲੀਕਾ ਟਰੈਕਟਰ।
ਸੋਨਾਲੀਕਾ 60।
ਹਾਂਜੀ ਹਾਂਜੀ, ਉਹਦਾ ਕਾਫੀ ਨੁਕਸਾਨ ਹੋ ਚੁੱਕਾ ਆ।
ਹਾਂਜੀ। ਇੱਕ ਸਾਈਡ ਤਾਂ ਬਹੁਤ ਜ਼ਿਆਦਾ ਸੜ ਗਈ ਉਹਦੀ।
ਹਾਂਜੀ, ਇੱਕ ਇੱਕ ਸਾਈਡ ਦੇ ਦੋਨੇ ਟਾਇਰ ਖਤਮ ਹੋ ਚੁੱਕੇ ਆ ਹਿਸਾਬ ਨਾਲ।
ਕਾਠੀ ਤੇ ਗੇਅਰ ਬਾਕਸ ਵਾਲਾ ਜਿਹੜਾ ਉੱਪਰ ਦਾ ਹੈਗਾ, ਉਹ ਮੀਟਰ ਮੋਟਰ ਸਾਰੇ ਸੜ ਚੁੱਕੇ ਨੇ ਉਹਦੇ ਤਾਂ।
ਹਾਂਜੀ, ਮੀਟਰ, ਸਟੀਅਰਿੰਗ, ਸਾਰਾ ਕੁਝ, ਮਤਲਬ ਬੈਕ ਸਾਈਡ ਉੱਤੇ ਡੈਕ ਲੱਗਾ, ਕਾਫੀ ਨੁਕਸਾਨ ਹੋ ਚੁੱਕਾ ਆ।
Steering ਦਾ, ਸਹੀ।
ਇਹਦਾ ਨੁਕਸਾਨ ਹਾਂਜੀ, ਇਹਦੇ ਘੱਟੋ ਘੱਟ 1.5 ਲੱਖ ਰੁਪਏ ਦਾ ਨੁਕਸਾਨ ਹੈ।
ਜ਼ਿਆਦਾ ਦਾ ਹੋਏਗਾ।
ਹਾਂਜੀ, ਜ਼ਿਆਦਾ ਹੋ ਸਕਦਾ। ਘੱਟ ਤੋਂ ਘੱਟ।
ਘੱਟੋ ਘੱਟ ਨਹੀਂ, ਜ਼ਿਆਦਾ ਹੈਗਾ ਉਹ ਤਾਂ ਟਰੈਕਟਰ ਦਾ।
ਜ਼ਿਆਦਾ ਨੁਕਸਾਨ ਆ ਉਹਦਾ।
ਹਾਂ।
ਇਹਦੇ ਚ ਕਾਫੀ ਜਿਹੜੇ ਮੰਜੇ ਮੁੰਜੇ ਵੀ ਸੜ ਗਏ ਆ।
ਸਹੀ।
ਮੰਜੇ ਆ, ਪੱਖੇ ਆ, ਹਾਂਜੀ, ਕਾਫੀ ਜਿਹੜਾ ਇਹਦੇ ਵਿੱਚ
ਤੇ ਕੈਸ਼ ਵੀ ਸੀਗਾ ਕੋਈ ਪੈਸੇ?
ਕੈਸ਼ ਹੈਗਾ ਕੋਈ 5200 ਰੁਪਇਆ ਜਿਹੜਾ ਉਹਦੇ ਚ ਬੈਗ ਇੱਕ ਛੋਟਾ ਪਾਇਆ ਹੁੰਦਾ ਸਾਈਡ ਤੇ।
ਮੋਬਾਈਲ ਵੀ ਸੀਗੇ ਮੈਂ ਸੁਣਿਆ ਇੱਕ ਦੋ।
ਮੋਬਾਈਲ ਵੀ ਸੀਗਾ, ਛੋਟਾ ਮੋਬਾਈਲ।
ਹਾਂ।
ਹਾਂਜੀ, ਉਹ ਦੋ ਮੋਬਾਈਲ ਚ ਲੱਗੇ ਚਾਰਜ।
ਮੋਬਾਈਲ ਸੜ ਗਏ ਤੇ ਕੈਸ਼ ਹੋ ਗਿਆ ਤੇ ਤੁਹਾਡਾ ਟਰੈਕਟਰ ਦਾ ਨੁਕਸਾਨ, ਟਰਾਲੀ ਦਾ ਨੁਕਸਾਨ ਤੇ ਈਵਨ ਜਿਹੜਾ ਰਾਸ਼ਨ ਸੀਗਾ ਉਹ ਵੀ ਸੜਿਆ ਹੈਗਾ ਬਹੁਤ ਜ਼ਿਆਦਾ।
ਟਰੈਕਟਰ ਦਾ ਨੁਕਸਾਨ, ਰਾਸ਼ਨ ਵੀ ਹੈਗਾ ਥੋੜਾ ਬਹੁਤਾ।
ਰਾਸ਼ਨ ਤੇ ਜਿਹੜੇ ਤੁਹਾਡੇ ਇਹ ਆਹ ਖਰਚਾ ਸੀਗਾ ਪਾਉਣ ਦਾ ਇਹਨਾਂ ਨੂੰ, ਛੰਨਾਂ ਨੂੰ ਪਾਉਣ ਦਾ, ਛੰਨਾਂ ਦੇ ਉੱਤੇ ਵੀ ਜਿਹੜੇ ਬਾਂਸ ਹੈਗੇ ਆ, ਤਰਪਾਲਾਂ ਹੋ ਗਈਆਂ।
ਫੋਨ ਦਾ ਖਰਚਾ। ਹਾਂਜੀ, ਆਹ ਜਿਹੜਾ ਜਿਹੜਾ ਤਰਪਾਲਾਂ ਇਹਦੇ ਉੱਪਰ ਤਰਪਾਲਾਂ ਸੀ ਕਾਫੀ ਇਹਦੇ ਉੱਤੇ, ਮਤਲਬ ਰੱਸੇ ਸੀ, ਮਤਲਬ ਉੱਤੇ ਪਾਏ ਬੰਨ ਬੁੰਨ ਮਾਰੇ ਕਾਫੀ ਸੀ।
ਸਹੀ।
ਕਾਫੀ ਨੁਕਸਾਨ ਹੋ ਚੁੱਕਾ ਆ।
3-4 ਲੱਖ ਰੁਪਏ ਦਾ ਤੁਹਾਡਾ ਇੱਥੋਂ ਸੜਿਆ ਹੈਗਾ ਸਮਾਨ।
ਹਾਂਜੀ।
ਜੇ ਦੇਖਿਆ ਜਾਵੇ ਤਾਂ।
ਨਾਰਮਲ ਹੈਗਾ ਜੀ।
ਸੋ ਕੱਪੜੇ ਇੱਥੇ, ਹਾਂ, ਸੋ ਜਿਹੜੇ ਕੱਪੜੇ ਸੀਗੇ ਉਹਨਾਂ ਨੂੰ
ਕੱਪੜਾ ਜਿਹੜਾ ਬਹੁਤ ਸੀਗਾ। ਉੱਪਰ ਲੈਣ ਵਾਲੇ ਕੱਪੜੇ ਕਾਫੀ ਸੀਗੇ ਇਹਦੇ ਉੱਤੇ।
ਇੱਧਰ ਪਰਾਲੀ ਬਚ ਗਈ ਇਸ ਪਾਸੇ ਹਲੇ ਇਹ।
ਹਾਂਜੀ, ਉਹ 'ਚ ਸੜੀ ਆ, ਉਹਦਾ ਵੀ ਨੁਕਸਾਨ ਹੋਇਆ। ਹਾਂਜੀ, ਕਾਫੀ ਉਧਰ ਵੀ ਨੁਕਸਾਨ ਹੋਇਆ ਸਾਰਾ ਕੁਝ।
ਸੋ ਕਿਸਾਨ ਆਗੂਆਂ ਨੇ ਕੋਈ ਗੱਲਬਾਤ ਸੁਣੀ, ਕੋਈ ਹੋਈ ਉਹਨਾਂ ਨਾਲ ਰਾਬਤਾ?
ਹੋਈ ਗੱਲ ਉਹਨਾਂ ਨਾਲ।
ਤੇ ਕੀ ਕਹਿੰਦੇ ਫਿਰ ਮਾੜਾ ਮੋਟਾ ਕੋਈ?
ਸਾਡੇ ਇੱਥੇ ਹੈਗਾ ਸੁਰਿੰਦਰ ਜੀ ਸਭਰਾ, ਆਪਣੇ ਚੌਟਾਲਾ ਜੀ ਆ, ਉਹਨਾਂ ਨਾਲ ਗੱਲ ਹੋਈ ਆ।
ਡੱਲੇਵਾਲ ਸਾਹਿਬ?
ਡੱਲੇਵਾਲ ਸਾਹਿਬ ਜੀ ਹੁਣ ਗਏ ਆ ਕਿਤੇ।
ਦਿਖਾਇਆ ਉਹਨਾਂ ਨੂੰ ਇਹ?
ਹਾਂਜੀ।
ਠੀਕ ਹੈ, ਆਏ ਸੀਗੇ?
ਹਾਂਜੀ, ਆਏ ਸੀ, ਦੇਖੇ।
ਠੀਕ ਹੈ ਜੀ।
ਤੇ ਉਦਾਂ ਉਹ ਕਹਿੰਦੇ ਪੂਰੀ ਸਹਾਇਤਾ ਕਰਾਂਗੇ।
ਠੀਕ ਹੈ।
ਹਾਂਜੀ।
ਨਹੀਂ, ਬਣਦਾ ਹੈਗਾ ਜੀ, ਦੇਖੋ ਇੰਨਾ ਜ਼ਿਆਦਾ ਸੇਵਾ।
ਸਰਕਾਰ ਵੱਲ ਵੀ ਤਾਂ ਉਹਨਾਂ ਨੂੰ ਵੀ ਕਿਹਾ ਆ।
ਠੀਕ ਹੈ ਜੀ।
ਕਰਨਗੇ ਕਹਿੰਦੇ, ਵੀ ਕਰਦੇ ਆ ਕਿ ਨਹੀਂ ਕਰਦੇ, ਬਾਕੀ ਇਹ ਕਿਸਾਨ ਆਗੂਆਂ ਨੂੰ ਪਤਾ ਇਸ ਚੀਜ਼ ਦਾ।
ਤੇ ਪਰਲੀ ਸਾਈਡ ਇਹ ਜਿਹੜੀ ਛੰਨ ਸੀਗੀ, ਇਹ ਕਿੰਨਾਂ ਦੀ ਸੀਗੀ?
ਇਹ ਜੀ, ਇਹ ਵੀ ਆਪਣੇ ਜਥੇਬੰਦੀ ਆਪਣੇ ਸੀਗੀ ਨਾਲ ਆਜ਼ਾਦ ਵਾਲੇ।
ਅੱਛਾ ਜੀ।
ਦੀ ਸੀਗੀ।
ਠੀਕ ਹੈ, ਠੀਕ ਹੈ ਜੀ। ਸੋ ਬਾਬਾ ਜੀ, ਬਹੁਤ ਨੁਕਸਾਨ ਹੋਇਆ।
ਹਾਂਜੀ, ਕਾਫੀ ਨੁਕਸਾਨ ਹੋ
ਸੋ ਥੋੜਾ ਜਿਹਾ ਇਹ ਵੀ ਹੈ ਕਿ ਧਿਆਨ ਰੱਖਣ ਯੋਗ ਗੱਲਾਂ ਨੇ ਇਹ। ਇਹਦੇ ਚ ਜਿਹੜਾ ਇਹ ਨੁਕਸਾਨ ਹੋਇਆਗਾ, ਕਿਸੇ ਨੂੰ ਆਪਾਂ ਬਲੇਮ ਵੀ ਨਹੀਂ ਕਰ ਸਕਦੇ।
ਹਾਂਜੀ, ਇਹ ਬੰਦਾ, ਆਹ ਬੰਦਾ ਸੀਗਾ ਜੀ, ਏਦਾਂ ਸੁੱਤਾ ਸੀ।
ਠੀਕ ਹੈ।
ਉੱਠ ਕੇ ਨਿਕਲਣ ਲੱਗਾ ਧੂੰਏਂ ਦੇ ਵਿੱਚ, ਇਹਨੂੰ ਪਤਾ ਨਹੀਂ ਲੱਗਾ।
ਅੱਛਾ ਜੀ।
ਇਹਦੇ ਸੱਟ ਲੱਗੀ ਤੇ ਪੱਸਲੀਆਂ ਤੇ।
ਅੱਛਾ।
ਤੇ ਹਾਂਜੀ, ਟਰਾਲੀ ਚੋਂ ਵਿੱਚ।
ਬਾਈ ਠੀਕ ਹੋ? ਠੀਕ ਠਾਕ ਹੈਗੇ? ਸਿਹਤ ਠੀਕ ਹੈ? ਠੀਕ ਹੈ ਜੀ।
ਹਾਂਜੀ, ਇਹਨਾਂ ਨੂੰ ਉੱਥੇ ਪਟਿਆਲੇ ਲਗਾਏ ਸੀ।
ਇੱਕ ਸਾਈਡ ਫੂਕੀ ਹੈਗੀ ਪੂਰੀ ਇਹਦੀ। ਠੀਕ ਹੈ।
ਉੱਥੋਂ ਫਿਰ ਰਾਤੀ ਆਏ।
ਇੱਕ ਸਾਈਡ ਸਾਰੀ ਦੀ ਸਾਰੀ ਲਗਭਗ ਸੜ ਗਈ ਤੇ ਦੂਜੀ ਸਾਈਡ 'ਚ ਥੋੜਾ ਜਿਹਾ ਬਚਾਅ ਹੋਇਆ ਹੋਇਆ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਦੇ ਲਈ।
ਹਾਂਜੀ।